ਕੀ ਹਾਲ ਹੈ ਕਿਸਾਨ ਵੀਰੋ? ਇਹ ਹੈਗਾ ਜੀ ਬਾਜਰਾ। ਇਹ ਬਾਜਰਾ ਸੀਗਾ, ਇਹ ਦੇਖ ਸਕਦੇ ਤੁਸੀਂ, ਇਹ ਬਾਜਰਾ ਮੈਂ ਇੱਕ ਭਰਾ ਦੇ ਖੇਤਾਂ ਵੱਲ ਆਇਆ ਸੀ। ਆਪਣੇ ਹੀ ਖੇਤ ਲਾ ਲਓ, ਆਪਣੇ ਖੇਤਾਂ 'ਚ ਮੈਂ ਖੜਿਆ ਤੁਹਾਨੂੰ, ਮਤਲਬ ਕਿ ਚਾਚੇ ਤਾਇਆਂ ਦੇ ਖੇਤ ਨੇ ਸਾਡੇ। ਤਾਂ ਇਹ ਜਿਹੜਾ ਬਾਜਰਾ ਆ, ਬਾਜਰੇ ਦੀ ਤੁਸੀਂ ਦੇਖ ਸਕਦੇ ਹੋ, ਇਸ ਟਾਈਮ ਇਹਨੂੰ ਟੂਸਾ ਆਉਣਾ ਸਟਾਰਟ ਹੋ ਚੁੱਕਿਆ, ਯਾਨੀ ਕਿ ਜਿਹੜਾ ਇਹਦਾ ਬਾਜਰੇ ਦਾ ਜਿਹੜਾ ਫਲ ਆ, ਉਹ ਬਾਜਰੇ ਦਾ ਜਿਹੜਾ ਫਲ ਲੱਗਿਆ ਹੋਇਆ, ਇਹਨੂੰ ਫਲ ਆਉਣਾ ਸਟਾਰਟ ਹੋ ਗਿਆ ਆ। ਤੁਹਾਨੂੰ ਮੈਂ ਇਹਦਾ ਫਲ ਦਿਖਾਨਾ ਵੀ ਇਹਦਾ ਫਲ ਜਿਹੜਾ ਉਹ ਬਾਜਰੇ ਦਾ ਕਿਹੋ ਜਿਹਾ ਫਲ ਹੁੰਦਾ ਆ। ਤੁਸੀਂ ਦੇਖ ਸਕਦੇ ਹੋ, ਆਹ ਦੇਖੋ, ਇਹ ਹੈ ਜੀ ਬਾਜਰੇ ਦਾ ਫਲ। ਆਹ ਦੇਖ ਸਕਦੇ ਹੋ ਵੀਡੀਓ 'ਚ, ਇਹ ਫਲ ਹੈ ਜੀ। ਜਮਾਰ ਵੀ ਆਪਾਂ ਕਹਿ ਦਿੰਦੇ ਇਹਨੂੰ, ਜਮਾਰ, ਬਾਜਰਾ, ਚਰੀ ਆ ਕਹਿ ਦਿੰਦੇ ਆ, ਹਨਾ। ਮਤਲਬ ਕਿ ਇਹ ਫਲ ਆਉਣਾ ਸਟਾਰਟ ਹੋ ਗਿਆ, ਹੁਣ ਇਹ ਅੱਗੇ ਅੱਗੇ ਪੱਕ ਜੇਗਾ ਫਲ। ਇਹ ਆਪਾਂ ਇਹਨੂੰ ਪਕਾ ਕੇ ਇਹਦਾ ਬੀਜ ਵੀ ਤਿਆਰ ਕਰ ਸਕਦੇ ਹਾਂ, ਆਪਦਾ ਘਰ ਦਾ ਬੀਜ, ਤੇ ਬਹੁਤ ਅੱਛਾ ਬੀਜ ਬਣਦਾ ਇਹਦਾ, ਬਹੁਤ ਅੱਛੀ ਮਤਲਬ ਗਰੋਥ ਦਿੰਦਾ ਆ, ਬਹੁਤ ਅੱਛਾ ਮਤਲਬ ਕਿ ਇੱਕ ਕਹਿੰਦੇ ਨੇ ਚਾਰਾ ਆ ਡੰਗਰਾਂ ਵਾਸਤੇ, ਪਸ਼ੂਆਂ ਵਾਸਤੇ, ਹਰਾ ਚਾਰਾ, ਦੁੱਧ ਵਾਸਤੇ, ਜ਼ਿਮੀਂਦਾਰ ਮੱਝਾਂ ਵਾਸਤੇ, ਗਾਵਾਂ ਵਾਸਤੇ ਇਹਨੂੰ ਵਰਤਦੇ ਨੇ ਚਾਰੇ, ਹਰੇ ਚਾਰੇ ਨੂੰ। ਤੇ ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ ਇਹ ਚਰੀ, ਯਾਨੀ ਕਿ ਬਾਜਰਾ ਜਿਹਨੂੰ ਕਹਿ ਦੇ ਕਹਿ ਸਕਦੇ ਆਪਾਂ ਬਾਜਰਾ, ਹਜੇ ਪੱਕਾ ਨਹੀਂ ਹੋਇਆ, ਇਹ ਕੱਚਾ ਹੀ ਬਾਜਰਾ ਹਲੇ। ਕੱਚੇ ਬਾਜਰੇ ਦੀ ਤੁਹਾਨੂੰ ਮੈਂ ਵੀਡੀਓ ਦਿਖਾ ਰਿਹਾ, ਕੱਚਾ ਬਾਜਰਾ ਇਹ ਸਾਰਾ ਹੀ, ਠੀਕ ਹੈ। ਹਜੇ ਬਸ ਟੁੱਸਾ ਆਉਣਾ ਇਹਨੂੰ ਤਿਆਰ ਹੋ ਗਿਆ, ਅੱਗੇ ਅੱਗੇ ਟੁੱਸਾ ਆ ਜਾਏਗਾ, ਟੁੱਸਾ ਆਉਣ ਨਾਲ ਪੱਕ ਪੱਕਦਾ ਜਾਏਗਾ ਇਹ, ਯਾਨੀ ਕਿ ਪੱਕਾ ਹੋ ਜਾਏਗਾ। ਪੱਕਾ ਹੋ ਗਿਆ, ਤੁਸੀਂ ਜਿੰਨੀ ਜਲਦੀ ਇਹਨੂੰ ਖਤਮ ਕਰ ਸਕਦੇ ਹੋ ਕਰ ਸਕਦੇ ਹੋ, ਉਸ ਤੋਂ ਬਾਅਦ ਪੱਕੜ ਹੋ ਜਾਂਦਾ ਇਹ। ਆਹ ਦੇਖ ਸਕਦੇ ਹੋ ਵੀਡੀਓ 'ਚ, ਇਹ ਬਾਜਰਾ ਆ। ਤਾਂ ਜ਼ਿਆਦਾ ਚਿਰ ਜਿਹੜੇ ਜ਼ਿਮੀਂਦਾਰ ਭਰਾ ਨੇ, ਉਹ ਜ਼ਿਆਦਾ ਚਿਰ ਪਸ਼ੂਆਂ ਵਾਸਤੇ ਇਹਨੂੰ ਯੂਜ਼ ਕਰਦੇ ਨੇ, ਜਾਂ ਗਾਵਾਂ ਵਾਸਤੇ ਚਾਰ ਚੂਰ ਪਾਉਣਾ ਹੋਵੇ, ਚਾਰ ਚੂਰ, ਮੱਕੀ ਦਾ ਅਚਾਰ ਹੋ ਗਿਆ, ਜਿਵੇਂ ਮੱਕੀ ਦੀ ਟਾਂਡੀ ਦਾ, ਬਾਜਰੇ ਦਾ ਅਚਾਰ ਹੋ ਗਿਆ, ਇੱਦਾਂ ਪਾਉਂਦੇ ਨੇ ਲੋਕੀ ਇਹਨੂੰ ਜ਼ਿਆਦਾ ਚਿਰ, ਹਨਾ। ਤਾਂ ਵੀਡੀਓ ਚੰਗੀ ਲੱਗੀ ਦੱਬ ਕੇ ਸ਼ੇਅਰ ਕਰਿਓ। ਤਾਂ ਖੇਤੀਬਾੜੀ ਰਿਲੇਟਡ ਵੀਡੀਓ ਮੈਂ ਤੁਹਾਡੇ ਤੱਕ ਇੱਦਾਂ ਹੀ ਪਾਉਂਦਾ ਰਹੂੰਗਾ, ਹਰੀ ਹਰੀ ਸਬਜ਼ੀ ਦੀ ਵੀਡੀਓ, ਫਲਾਂ ਦੀ ਵੀਡੀਓ ਮੈਂ ਤੁਹਾਨੂੰ ਪਾਉਂਦਾ ਰਹੂੰਗਾ। ਵੀਡੀਓ ਚੰਗੀ ਤਰ੍ਹਾਂ ਬਈ ਸ਼ੇਅਰ ਕਰਿਓ ਦੱਬ ਕੇ। ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਵੀਡੀਓ ਚੰਗੀ ਲੱਗੀ ਦੱਬ ਕੇ ਸ਼ੇਅਰ ਕਰਿਓ। Thank you ਦੋਸਤੋ, ਧੰਨਵਾਦ, ਰੱਬ ਰਾਖਾ।